ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਬਾਈ ਜੀ, ਪਹੁੰਚੇ ਆ ਅੱਜ ਪਿੰਡ ਚਾਉਕੇ ਤੇ ਗੁਰਜੀਤ ਬਾਈ ਦੇ ਖੁੱਡੇ ਇੱਥੇ ਕਬੂਤਰ ਰੱਖੇ ਹੋਏ ਆ। ਅਸੀਂ ਵੀਰ ਜੀ ਆਏ ਸੀ ਉਰੇ ਹੂਟਰ ਸਿਸਟਮ ਲਗਾਉਣ। ਤੁਹਾਨੂੰ ਦੱਸ ਦਈਏ ਕਿ ਇੱਥੇ ਰਾਤੀ ਬਾਈ ਜੀ ਚੋਰ ਆ ਗਏ। ਖੁੱਡੇ ਦੀ ਇੱਕ ਜਾਲੀ ਉਹਨਾਂ ਨੇ ਪੱਟ ਲਈ ਸੀ, ਸਾਈਡ ਤੇ ਜਿਹੜੀ ਬਿਲਡਿੰਗ ਕੀਤੀ ਪਈ ਆ। ਇਹ ਸਮਝ ਲਓ ਵੀ ਚੋਰ ਹੱਥੋਂ ਤਿਲਕ ਗਿਆ। ਬਾਈ ਹੁਣਾਂ ਦੇ ਪੈਰ ਤੇ ਥੋੜੀ ਜੀ ਸੱਟ ਜੀ ਲੱਗੀ ਆ, ਪ੍ਰੋਬਲਮ ਕਰਕੇ ਬਾਈ ਹੁਣੀ ਪੌੜੀਆਂ 'ਚ ਡਿੱਗ ਗਏ ਤੇ ਚੋਰ ਨੇ ਬਾਈ ਤੁਹਾਨੂੰ ਦੱਸ ਦਿੰਦੇ ਆ ਛਾਲ ਕਿੱਥੇ ਮਾਰੀ ਆ। ਆਹ ਜਾਲੀ ਪੱਟੀ ਆ, ਦੇਖੋ ਵਿੱਚੋਂ ਬਰੀਕ ਜਾਲੀ ਜਿਹੜੀ ਆ, ਵੈਲਡਿੰਗ ਹੁਣ ਕੀਤੀ ਆ, ਨਵੀਂ ਲਾਈ ਆ ਤੇ ਆਪਾਂ ਹੂਟਰ ਸਿਸਟਮ ਲਗਾਤਾ ਇੱਥੇ। ਸਾਰੇ ਖੁੱਡੇ ਜਿਹੜੇ ਕਵਰ ਕੀਤੇ ਨੇ ਤੇ ਚੋਰ ਨੇ ਬਾਈ ਇੱਥੇ ਬੜੀ ਉੱਚੀ ਆ, ਘੱਟ ਤੋਂ ਘੱਟ 15-16 ਫੁੱਟ ਉੱਚਾ ਹੋਊਗਾ ਉੱਪਰੋਂ। ਦੇਖੋ ਇੱਥੇ ਨੀਚੇ ਛਾਲ ਮਾਰੀ ਆ ਤੇ ਇੱਧਰ ਨਾ ਪਿੱਛੇ ਜੰਗਲ ਜਾੜ ਆ, ਆਹ ਕਿੱਕਰਾਂ ਜੀਆਂ ਨੇ ਤੇ ਬੰਦਾ ਜਿਹੜਾ ਹੈਗਾ ਇੱਧਰ ਨੂੰ ਭੱਜ ਗਿਆ ਤੇ ਕਾਫੀ ਲੱਭਣ ਦੀ ਕੋਸ਼ਿਸ਼ ਕੀਤੀ ਪਰ ਹੱਥ ਨਹੀਂ ਆਇਆ ਬੰਦਾ। ਤੁਹਾਨੂੰ ਦੱਸ ਦਿੰਦੇ ਆ, ਪਹਿਲਾਂ ਆਹ ਜਾਲੀ ਪੱਟੀ, ਇੱਥੋਂ ਦੀ ਅੰਦਰ ਨਹੀਂ ਵੜ ਹੋਇਆ, ਛੋਟੀ ਸੀ ਜਾਲੀ। ਤੇ ਉਸ ਤੋਂ ਬਾਅਦ ਬੰਦੇ ਨੇ ਇਹ ਦਰਵਾਜ਼ਾ ਜਿਹੜਾ ਹੈਗਾ ਖੋਲ੍ਹਿਆ। ਇਹ ਬਾਹਰ ਵਾਲੇ ਦਰਵਾਜ਼ੇ ਖੁੱਲੇ ਸੀ ਜੀ?
ਹਾਂ, ਇਹ ਖੁੱਲੇ ਹੁੰਦੇ ਆ ਵੀਰੇ, ਉਹ ਲੌਕ ਹੁੰਦੇ ਆ ਚਾਰੇ।
ਇਹਨੂੰ ਆਹ ਉਹਨਾਂ ਨੂੰ ਅੰਦਰ ਲੌਕ ਕੀਤਾ ਹੋਇਆ ਸੀ। ਲੌਕ ਹੋਣ ਦੇ ਕਾਰਨ ਜਦੋਂ ਉਹਨੇ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤੇ ਦਰਵਾਜ਼ੇ ਦੀ ਆਵਾਜ਼ ਥੱਲੇ ਆਈ ਤੇ ਬਾਈ ਹੁਣੀ ਥੱਲੇ ਗਏ ਤੇ ਚੋਰ ਨੂੰ ਜਦੋਂ ਫੜਨ ਲਈ ਉੱਪਰ ਆ ਰਹੇ ਸੀ ਤੇ ਬਾਈ ਹੁਣੀ ਡਿੱਗ ਗਏ। ਬਾਈ ਜੀ ਕਿੱਦਾਂ ਹੋਇਆ, ਮਾੜਾ ਜਿਹਾ ਦੱਸਿਓ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। 12 ਕੁ ਦਾ ਟਾਈਮ ਸੀ ਵੀਰੇ ਨਾ, ਮਤਲਬ ਕਿ ਉੱਪਰੋਂ ਖੜਕਾ ਹੋਇਆ ਜਦੋਂ ਆਏ ਨਾ, ਮਤਲਬ ਕਿ ਪੌੜੀਆਂ ਵੀਰੇ ਮੇਰੇ ਨਾ ਪੈਰ ਫਿਸਲਣ ਕਰਕੇ।
ਤੁਸੀਂ ਜਾਗਦੇ ਸੀ 12 ਵਜੇ?
ਹਾਂ, ਜਾਗਦੇ ਸੀ ਵੀਰੇ, ਫਿਰ ਡਿਊਟੀ ਤਾਂ ਲਾਉਣੀ ਪੈਂਦੀ ਹੈ ਬਾਈ, ਹੁਣ ਉਹ ਰੱਖਿਆ।
ਠੀਕ ਆ, ਸਹੀ ਆ।
ਹਾਂ, ਨਹੀਂ ਲੈ ਗਏ ਹੁੰਦੇ ਬਾਹਰ ਕੱਢ ਕੇ, ਬਸ ਇੱਥੇ ਸੀ ਵੀਰੇ, ਮਤਲਬ ਕਿ ਉਹ ਖੁੱਡੇ 'ਚ ਵੜਿਆ ਹੋਇਆ ਸੀ ਬਾਈ।
ਅੱਛਾ, ਉਹ ਉਧਰ।
ਹਾਂ ਹਾਂ, ਉਹ ਜਾਲ ਦੇ ਅੰਦਰ ਵੀ ਖੁੱਡੇ ਲੌਕ ਹੋਣ ਕਰਕੇ ਮਤਲਬ ਕਿ ਮੈਂ ਬਚਤ ਰਹਿ ਗਈ ਬਈ, ਪਰਮਾਤਮਾ ਨੇ ਬਚਤ ਰੱਖਤੀ।
ਸਹੀ ਆ, ਸਹੀ ਆ।
ਹਾਂਜੀ, ਵੀ ਧਿਆਨ ਰੱਖਿਆ ਕਰੋ ਬਾਈ, ਧੁੰਦ ਬਹੁਤ ਆ ਬਾਈ ਹੁਣ, ਮਤਲਬ ਕਿ ਇਹਨਾਂ ਦਾ ਕੰਮ ਚੱਲ ਪਿਆ, ਸ਼ੁਰੂ ਹੋ ਗਿਆ ਬਾਈ।
ਧੁੰਦਾਂ ਦੇ ਕਰਕੇ ਬਾਈ, ਧੁੰਦ ਤਾਂ ਹੁਣ ਦੇਖੋ ਫੁੱਲ ਧੁੰਦ ਪੈ ਗਈ ਆ ਇਸ ਟਾਈਮ, ਇਹ ਦੇਖੋ ਚਿੱਟਾ ਹੋ ਗਿਆ ਸਾਰਾ ਤੇ ਦਿਨੇ ਹੀ ਜਿਹੜੀ ਧੁੰਦ ਪੈਣੀ ਸ਼ੁਰੂ ਹੋ ਜਾਂਦੀ ਆ।
ਹਾਂ, ਧੁੰਦਾਂ ਦਾ। ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਤੇ ਬਾਈ ਹੁਣੀ ਅੱਜ ਕਬੂਤਰ ਆਪਣੇ ਹੂਟਰ ਲਾਏ ਸੀ, ਇਸ ਕਰਕੇ ਦਾਣਿਆਂ ਤੋਂ ਥੋੜੇ ਲੇਟ ਹੋ ਗਏ, ਹੁਣੇ ਦਾਣੇ ਪਾਏ ਨੇ। ਤੇ ਬਾਈ ਜੀ ਬੇਨਤੀ ਇਹੀ ਆ ਕਿ ਪੂਰਾ ਧਿਆਨ ਰੱਖਿਆ ਕਰੋ। ਆਪਾਂ ਜਿਹੜਾ ਹੂਟਰ
ਧਿਆਨ ਰੱਖਿਆ ਕਰੋ ਬਾਈ, ਮੁੜ ਕੇ ਨੁਕਸਾਨ ਹੋ ਜਾਂਦਾ, ਬੰਦਾ ਫਿਰ ਬਾਅਦ ਚੋਂ ਪਛਤਾਉਂਦਾ।
ਬਾਈ ਜਿਹੜਾ ਹੂਟਰ ਸਿਸਟਮ ਆਪਾਂ ਲਗਾਉਂਦੇ ਆ, ਫੁੱਲ ਕੰਮ ਕਰਦਾ ਪੂਰਾ ਗਰੰਟੀ ਦੇ ਨਾਲ, ਕਿਸੇ ਵੀ ਤਰ੍ਹਾਂ ਦੇ ਨਾਲ ਚੋਰ ਚੋਰੀ ਨਹੀਂ ਕਰ ਸਕਦਾ। ਕਬੂਤਰ ਥੋੜੇ ਡਰਦੇ ਆ, ਦਾਣੇ ਖਾਣ ਆ ਰਹੇ ਆ ਬਈ ਆਪਣੇ ਤੋਂ। ਤੇ ਸਿਰਫ ਤੁਹਾਨੂੰ ਇਹ ਆਪਾਂ ਦੱਸਣਾ, ਅਲਰਟ ਕਰਨਾ ਸਾਡਾ ਫਰਜ਼ ਬਣਦਾ ਹੈਗਾ ਆ ਕਿ ਧੁੰਦਾਂ ਦੇ ਕਾਰਨ ਜਿਹੜੇ ਹੈਗੇ ਚੋਰ ਜਿਹੜੇ ਪੂਰੇ ਸਰਗਰਮ ਨੇ ਇਸ ਵੇਲੇ ਤੇ ਚੋਰੀ ਜਿਹੜੀ ਹੈਗੀ ਆ ਕਰਨ ਤੋਂ ਨਹੀਂ ਹਟਦੇ। ਰਾਤ ਨੂੰ ਬਈ 12 ਵਜੇ ਸਪੈਸ਼ਲੀ ਬੰਦਾ ਦੇਖੋ ਚੋਰੀ ਕਰਨ ਲਈ ਕੋਠੇ ਤੇ ਛੱਤ ਤੇ ਚੜ ਗਿਆ, 15-16 ਫੁੱਟ ਉੱਚਾ ਕੋਠਾ। ਇਹ ਚਾਰ ਖੁੱਡੇ ਬਾਈ ਹੁਣਾਂ ਨੇ ਉੱਪਰ ਬਣਾਏ ਹੋਏ ਆ ਤੇ ਦੋ ਖੁੱਡੇ ਨੀਚੇ ਆ, ਜਿਨ੍ਹਾਂ ਦੀਆਂ ਸਾਰੀਆਂ ਜਾਲੀਆਂ ਦਰਵਾਜ਼ੇ ਜਿਹੜੇ ਕਵਰ ਕਰ ਦਿੱਤੇ ਨੇ।
ਤੇ ਬਾਕੀ ਜਿਹੜੇ ਵੀ ਕਿਸੇ ਵੀਰ ਨੇ ਬਾਈ ਹੂਟਰ ਲਗਾਉਣਾ ਹੋਵੇ, ਗਰੰਟੀ ਆਪਾਂ ਦੇਵਾਂਗੇ, ਜਿਹੜੀ ਚੀਜ਼ ਆਪਾਂ ਕਵਰ ਕਰ ਦੇਵਾਂਗੇ ਉਸ ਥਾਂ ਥਾਣੀ ਚੋਰੀ ਨਹੀਂ ਹੋ ਸਕਦੀ, ਚਾਹੇ ਚੋਰ ਕੁਛ ਕਰ ਲਵੇ। ਸਾਡਾ ਹੂਟਰ ਲਾਇਆ ਹੋਇਆ ਪੂਰਾ ਕਾਮਯਾਬ ਆ ਬਾਈ ਜੀ। ਕੋਈ ਵੀ ਜਿਹੜੇ ਹੂਟਰ ਹੋਰ ਲਾਉਂਦੇ ਆ, ਜੇਕਰ ਕਿਸੇ ਦਾ ਨਹੀਂ ਚੱਲਦਾ, ਜੇ ਕਿਸੇ ਨੇ ਅਪਗ੍ਰੇਡ ਕਰਨਾ ਹੋਵੇ ਤਾਂ ਉਹ ਵੀ ਵੀਰ ਸਾਡੇ ਨਾਲ ਜਿਹੜਾ ਕੰਟੈਕਟ ਕਰ ਸਕਦਾ। ਜਿਹੜਾ ਸਾਡਾ ਲਾਇਆ ਹੂਟਰ ਆ ਵੀਰ ਜੀ, 6 ਸਾਲ ਹੋ ਗਿਆ ਲਗਾਉਂਦਿਆਂ ਨੂੰ। ਵੀਡੀਓ ਵੀ ਆਪਣੀਆਂ ਲਗਾਤਾਰ ਤੁਸੀਂ ਦੇਖਦੇ ਰਹਿੰਦੇ ਹੋ ਤੇ ਕਦੇ ਕੋਈ ਬਾਈ ਚੋਰੀ ਨਹੀਂ ਹੋਈ। ਪਰਮਾਤਮਾ ਦੀ ਕਿਰਪਾ ਦੇ ਨਾਲ ਪੂਰਾ ਰੀਝ ਨਾਲ ਤਸੱਲੀ ਦੇ ਨਾਲ ਜਿਹੜਾ ਹੈਗਾ ਆਪਾਂ ਲਗਾ ਕੇ ਜਾਂਦੇ ਹਾਂ। ਇਹ ਚੌਕੇ ਪਿੰਡ ਮਾਨਸਾ ਦਾ ਏਰੀਆ ਪੈ ਜਾਂਦਾ ਬਾਈ ਜੀ ਆਪਣਾ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਬਾਈ ਜੀ ਚੌਕੇ ਕਲਾਂ।
ਬਠਿੰਡਾ ਜੀ, ਬਠਿੰਡਾ। ਹਾਂਜੀ।
ਚੌਕੇ ਕਲਾਂ ਕੱਲਾ ਹੀ ਚੌਕੇ ਆ ਜੀ।
ਨਾ, ਚੌਕੇ ਵੀਰੇ, ਚੌਕੇ ਚੌਕੇ।
ਠੀਕ ਆ ਜੀ। ਤੇ ਬਾਈ ਕਿੰਨੇ ਕੁ ਪੁਰਾਣੇ ਰੱਖੇ ਹੋਏ ਆਪਣੇ ਕਬੂਤਰ?
ਹਾਂਜੀ ਹਾਂਜੀ। ਕਬੂਤਰ ਤਾਂ ਵੀਰੇ ਹੋ ਗਏ ਹੋਣਗੇ ਯਾਰ 25 ਸਾਲਾਂ ਵਾਂਗੂ ਹੋ ਗਏ, 25 30 ਸਾਲ ਹੋ ਗਏ, ਹੋ ਗਏ।
25-30 ਸਾਲ ਹੋ ਗਏ ਰੱਖਿਆ ਨੂੰ।
ਹਾਂਜੀ, ਪਹਿਲਾਂ ਤੋਂ ਹੀ।
ਸਹੀ ਹੈ, ਸਹੀ ਆ।
ਹਾਂਜੀ ਹਾਂਜੀ।
ਤੇ ਚੌਕੇ ਗਰੁੱਪ ਆ ਬਾਈ ਹੁਣਾਂ ਦਾ।
ਪਹਿਲਾਂ ਤੋਂ, ਹਾਂਜੀ ਹਾਂਜੀ। ਤਾਇਆ ਜੀ ਦੇ ਰੱਖੇ ਸੀ ਬਸ ਜੀ, ਉਦੋਂ ਬਾਅਦ ਆਪਾਂ ਨੂੰ ਸ਼ੌਂਕ ਪੈ ਗਿਆ ਜੀ।
ਠੀਕ ਆ, ਠੀਕ ਆ। ਤੇ ਆਪਣਾ ਕੋਈ ਉਸਤਾਦ ਵੀ ਹੈਗਾ ਬਾਈ ਜੀ?
ਹਾਂਜੀ ਹਾਂਜੀ ਬਾਈ।
ਕੌਣ ਜੀ?
ਬਾਈ ਮੂਸ਼ੀ ਮੂਲੇ ਵਾਲੀ ਤੋਂ ਜੀ।
ਬਾਈ ਮੂਸ਼ੀ ਮੂਲਿਆਂ ਵਾਲੀ। ਠੀਕ ਆ, ਜੰਟਾ ਗਰੁੱਪ, ਉਸਤਾਦ ਜੰਟਾ ਜੀ।
ਹਾਂਜੀ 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 ਹਾਂਜੀ।
ਠੀਕ ਆ, ਠੀਕ ਆ, ਬਹੁਤ ਵਧੀਆ ਜੀ। ਤੇ ਵਧੀਆ ਕਬੂਤਰ ਬਾਈ, ਕਬੂਤਰ ਵੀ ਸਾਰੇ ਉਹੀ ਨੇ?
ਹਾਂ, ਕਬੂਤਰ ਬਈ ਤਕਰੀਬਨ ਉਹੀ ਹੈ ਜ਼ਿਆਦਾ ਆਪਣੇ ਕੋਲ ਬਾਈ ਤੋਂ ਆਏ।
ਠੀਕ ਆ, ਠੀਕ ਆ। ਬਾਕੀ ਬਾਈ ਜੀ ਵਿਹਲੇ ਟਾਈਮ ਦੇ ਵਿੱਚ ਤੁਹਾਨੂੰ ਬਾਈ ਦੇ ਕਬੂਤਰਾਂ ਦਾ ਪੂਰਾ ਸ਼ੌਂਕ ਕਰਾਵਾਂਗੇ, ਬੈਠਾਂਗੇ, ਗੱਲਬਾਤ ਵੀ ਕਰਾਂਗੇ। ਸਾਡਾ ਮੇਨ ਮੋਟਿਵ ਹੁੰਦਾ ਵੀਡੀਓ ਬਣਾਉਣ ਦਾ ਕਿ ਉਹ ਚੋਰ ਵੀ ਅੱਜ ਦੇਖ ਰਿਹਾ ਹੋਊਗਾ ਵੀ ਬਾਈ ਰਾਤੀ ਮੈਂ ਇੱਥੇ ਗਿਆ ਸੀ ਤੇ ਫੜਿਆ ਨਹੀਂ ਗਿਆ, ਨਹੀਂ ਤੇ ਐਹਲੇ ਨੂੰ ਕੁਛ ਨਾ ਕੁਛ ਉਹਦਾ ਹੋਇਆ ਪਿਆ ਹੋਣਾ ਸੀ। ਕਿਸਮਤ ਚੰਗੀ ਸੀ ਜਿਹੜਾ ਬਾਈ ਜੀ ਹੱਥੋਂ ਹੀ ਨਿਕਲ ਗਿਆ। ਕਹਿਣ ਦਾ ਮਤਲਬ ਬਾਈ ਹੁਣਾਂ ਕੋ ਡਿੱਗਣ ਦੇ ਕਾਰਨ ਉਹਦੇ ਪੈਪ ਵੀ ਮਾਰੀ ਬਾਈ ਹੁਣਾਂ ਨੇ ਮਗਰ, ਦੱਸਦੇ ਨੇ ਜਦੋਂ ਉਹਨੇ ਕੋਠੇ ਤੋਂ ਛਾਲ ਮਾਰੀ ਆ ਤੇ ਬਾਈ ਉਹ ਕੰਡਿਆਂ ਦੇ ਵਿੱਚੋਂ ਦੀ ਦੌੜ ਕੇ ਚਲਾ ਗਿਆ। ਫਿਰ ਤੁਹਾਨੂੰ ਪਤਾ ਜਾਨ ਦੀ ਕੋਈ ਪਰਵਾਹ ਨਹੀਂ ਸੀ ਉਹਲੇ ਉਹਨੂੰ ਵੀ ਭੱਜ ਕੇ ਬਚ ਜਾਵੇ ਇੱਥੋਂ। ਤੇ ਬਾਕੀ ਬਾਈ ਜੀ ਵੀਡੀਓ ਕਿੱਦਾਂ ਦੀ ਲੱਗੀ ਜਰੂਰ ਦੱਸਣਾ, ਤੇ ਨਵੀਂ ਵੀਡੀਓ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ। ਨਵੀਂ ਵੀਡੀਓ ਆਉਣ ਤੱਕ ਲਈ ਇੰਤਜ਼ਾਰ ਕਰੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।